ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਦੇ ਸੀਤਾਰਾਮ ਪੈਟਰੋਲ ਪੰਪ ਤੇ। ਸੋ ਸੀਤਾਰਾਮ ਪੈਟਰੋਲ ਪੰਪ ਤੇ ਹਰ ਮਹੀਨੇ ਦੂਜ ਦੇ ਪਵਿੱਤਰ ਮੌਕੇ ਤੇ ਸ਼੍ਰੀ ਧਿਆਨਪੁਰ ਧਾਮ ਜਿਹੜੀ ਹੈ ਜੀ ਫ੍ਰੀ ਬੱਸ ਲੈ ਕੇ ਜਾਂਦੇ ਨੇ ਇੱਥੋਂ ਫ੍ਰੀ ਬੱਸ ਸੇਵਕ। ਸੋ ਅੱਜ ਵੀ ਜਿਹੜਾ ਵਾ ਜੀ ਤਿਆਰੀ ਹੈ ਜੀ। ਸੋ ਨਵਾਂ ਸਾਲ ਵੀ ਸੈਲੀਬ੍ਰੇਟ ਕੀਤਾ ਜਾ ਰਿਹਾ ਵਾ ਔਰ ਮਹਾਰਾਜ ਦੇ ਦੁਆਰੇ ਵੀ ਜਾਇਆ ਜਾ ਰਿਹਾ ਵਾ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਔਰ ਜਿਹੜੇ ਇਹਦੇ ਆਯੋਜਕ ਨੇ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਸੋ ਇੱਥੇ ਮੈਂ ਦੱਸ ਰਿਹਾ ਤੁਹਾਨੂੰ ਵੀ ਇਹ ਨੌਜਵਾਨ ਜਿਹੜੇ ਆ, ਜਿਹਨਾਂ ਵੱਲੋਂ ਬੜੇ ਵੱਡੇ ਉਪਰਾਲੇ ਕੀਤੇ ਜਾ ਰਹੇ ਆ ਔਰ ਨੌਜਵਾਨ ਪੀੜ੍ਹੀ ਨੂੰ ਇੱਕ ਵਧੀਆ ਮੈਸੇਜ ਦਿੱਤਾ ਜਾ ਰਿਹਾ ਵਾ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਸੋ ਇਹ ਦੇਖੋ, ਉਤਸ਼ਾਹ ਦੇਖੋ ਤੁਸੀਂ, ਬਾਬਾ ਲਾਲ ਜੀ ਦੇ ਜੈਕਾਰੇ ਲੱਗ ਰਹੇ ਨੇ, ਭੰਗੜੇ ਪਾਏ ਜਾ ਰਹੇ ਨੇ ਔਰ ਭਾਰੀ ਉਤਸ਼ਾਹ ਜਿਹੜਾ ਵਾ ਨੌਜਵਾਨਾਂ 'ਚ ਦੇਖਣ ਨੂੰ ਮਿਲ ਰਿਹਾ ਵਾ। ਸੋ ਹੋਰ ਵੀ ਕੁਝ ਤਸਵੀਰਾਂ ਜੀ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਇਹ ਤੁਹਾਡੇ ਨਾਲ ਫਿਲਹਾਲ ਜਿਹੜਾ ਵਾ ਅਸੀਂ ਭੰਗੜੇ ਦੇ ਤੁਹਾਨੂੰ ਦਿਖਾ ਰਹੇ ਹਾਂ ਕਿ ਭੰਗੜੇ ਪਾ ਕੇ ਜਿਹੜਾ ਵਾ ਮਹਾਰਾਜ ਦਾ ਅੱਜ ਦਿਨ ਮਨਾਇਆ ਜਾ ਰਿਹਾ ਵਾ, ਮਹਾਰਾਜ ਦਾ ਜਨਮ ਦਿਹਾੜਾ ਜਿਹੜਾ ਵਾ ਉਹ ਮਨਾਇਆ ਜਾ ਰਿਹਾ ਵਾ ਜੀ। ਸੋ ਜਿਹੜੇ ਇਹਦੇ ਆਯੋਜਕ ਨੇ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਔਰ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ।
ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹਰ ਮਹੀਨੇ ਦੀ ਦੂਜ ਤੇ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ ਬੱਸ ਲਗਾਈ ਗਈ ਆ ਤੇ ਮੈਂ ਸਾਰੀ ਬੱਸ ਸੇਵਕਾਂ ਨੂੰ ਤੇ ਸਾਰੀ ਸੰਗਤ ਨੂੰ ਆਪਣੇ ਵੱਲੋਂ ਤੇ ਆਪਣੀ ਫ੍ਰੀ ਬੱਸ ਮੈਂਬਰਾਂ ਵੱਲੋਂ, ਸੇਵਾਦਾਰਾਂ ਵੱਲੋਂ ਵੀ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ। ਤੇ ਬਾਕੀ ਇਹੀ ਕਹਿਣਾ, ਕਾਮਨਾ ਕਰਨਾ ਵੀ ਮਹਾਰਾਜ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ, ਵੀ ਬਲ ਬਖਸ਼ਣ, ਤਰੱਕੀਆਂ ਦੇਣ ਸਾਰਿਆਂ ਨੂੰ ਮਹਾਰਾਜ ਜੀ।
ਤੁਹਾਡੇ ਵੱਲੋਂ ਇੱਕ ਪ੍ਰੋਗਰਾਮ ਵੀ ਕਰਾਇਆ ਜਾਂਦਾ, ਵੱਡਾ ਪ੍ਰੋਗਰਾਮ ਹੁੰਦਾ ਗੁਰਦਾਸਪੁਰ 'ਚ, ਉਹ ਕਦੋਂ ਆਪਣਾ ਪ੍ਰੋਗਰਾਮ?
ਮਹਾਰਾਜ ਜੀ ਦੀ ਕਿਰਪਾ ਦੇ ਨਾਲ ਤੁਸੀਂ ਵੇਖੋਗੇ ਚੰਦ ਹੀ ਦਿਨਾਂ ਦੇ ਵਿੱਚ ਮਹਾਰਾਜ ਜੀ ਦੀ ਆਗਿਆ ਮਿਲਦੇ ਸਾਰ ਹੀ ਸਾਡੇ ਵੱਲੋਂ ਫੁੱਲ ਤਿਆਰੀ ਆ। ਬਸ ਮਹਾਰਾਜ ਜੀ ਦੀ ਆਗਿਆ ਲੈਣ ਦੀ ਦੇਰ ਆ। ਸਾਡੇ ਮਹਾਰਾਜ ਜੀ ਜਦੋਂ ਆਗਿਆ ਦੇਤੀ, ਸਾਡੇ ਵੱਲੋਂ ਫੁੱਲ ਤਿਆਰੀ ਆ। ਤੇ ਬਾਕੀ ਤੁਹਾਨੂੰ ਪਤਾ ਹੀ ਆ ਵੀ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਲੋਕ ਤੇ ਆਪ ਪੁੱਛ ਰਹੇ ਨੇ ਸਾਨੂੰ ਵੀ ਮਹਾਰਾਜ ਜੀ ਨੇ ਕਦੋਂ ਆਉਣਾ, ਕਦੋਂ ਆਉਣਾ, ਇਸ ਸਾਲ ਤੁਸੀਂ ਬੁਲਾਉਂਦੇ ਹੁੰਦੇ ਹੋ। ਤੇ ਬਸ ਮਹਾਰਾਜ ਜੀ ਦੀ ਆਗਿਆ ਬਸ ਲੈਣ ਦੀ ਦੇਰ ਆ ਸੀ।
ਸ਼ੋਭਾ ਯਾਤਰਾ ਦੀ ਵੀ ਤਿਆਰੀਆਂ ਹੋ ਰਹੀਆਂ ਜੀ?
ਹਾਂਜੀ, ਹਾਂਜੀ, ਜ਼ਰੂਰ, ਜ਼ਰੂਰ ਜੀ, ਸ਼ੋਭਾ ਯਾਤਰਾ ਵੀ ਜ਼ਰੂਰ ਕੱਢਾਂਗੇ।
ਜੈਕਾਰਾ ਸ਼੍ਰੀ ਬਾਬਾ ਲਾਲ ਜੀ ਦਾ। ਅੱਜ ਜਿਹੜਾ ਦੂਜ ਦਾ ਪਵਿੱਤਰ ਤਿਉਹਾਰ, ਸਾਲ ਦੀ ਪਹਿਲੀ ਦੂਜ, ਜਿਹੜੀ ਅੱਜ ਪਹਿਲੀ ਤਰੀਕ, 1 ਜਨਵਰੀ ਨੂੰ ਦੂਜ ਮਨਾਈ ਜਾ ਰਹੀ ਹੈ। ਇਹ ਦੂਜ ਸਾਡੇ ਸਾਰੀਆਂ ਸੰਗਤਾਂ ਵਾਸਤੇ ਇੱਕ ਨਵੇਂ ਸਾਲ ਦਾ ਚੰਗਾ ਸੰਦੇਸ਼ ਲੈ ਕੇ, ਗੁਰੂ ਮਹਾਰਾਜ ਜੀ ਇਹਨਾਂ ਪਰਿਵਾਰਾਂ ਤੇ ਹਮੇਸ਼ਾ ਹੀ ਖੁਸ਼ੀਆਂ ਭਰਿਆ ਹੱਥ ਰੱਖੇ, ਮਿਹਰ ਭਰਿਆ ਹੱਥ ਰੱਖੇ। ਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਨਾਲ ਇਹ ਸੰਗਤਾਂ ਦਾ ਉਪਰਾਲਾ ਜਿਸ ਤਰ੍ਹਾਂ ਪਿਛਲੇ 4 ਸਾਲਾਂ ਤੋਂ ਲਗਾਤਾਰ ਹੀ ਵੱਧਦਾ ਜਾ ਰਿਹਾ, ਇਸ ਵਾਰ ਵੀ ਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਨਾਲ ਨਵਾਂ ਸਾਲ ਚੜ੍ਹਿਆ, ਗੁਰੂ ਮਹਾਰਾਜ ਸਭ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖੇ ਔਰ ਜਿਨ੍ਹਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਈਆਂ, ਉਹਨਾਂ ਨੇ ਅੱਜ ਨਵੇਂ ਸਾਲ ਦੀ ਖੁਸ਼ੀ ਵਿੱਚ ਇਸ ਬੱਸ ਦੇ ਵਿੱਚ ਸਾਰੀਆਂ ਸੰਗਤਾਂ ਨੂੰ ਪ੍ਰਸ਼ਾਦ ਵੰਡਿਆ। ਅਸੀਂ ਸਾਰੀਆਂ ਸੰਗਤਾਂ ਦਾ ਗੁਰੂ ਮਹਾਰਾਜ ਜੀ ਸਤਿਗੁਰੂ ਸ਼੍ਰੀ ਰਾਮ ਸੁੰਦਰ ਦਾਸ ਮਹਾਰਾਜ ਜੀ ਵੱਲੋਂ ਕੋਟੀ ਕੋਟੀ ਧੰਨਵਾਦ ਕਰਨੇ ਆਂ, ਜਿਨ੍ਹਾਂ ਨੇ ਸਾਡੇ ਕੰਧੇ ਨਾਲ ਕੰਧਾ ਮਿਲਾ ਕੇ ਇਸ ਬੱਸ ਨੂੰ ਯੋਗਦਾਨ ਦੇ ਕੇ ਬਹੁਤ ਅੱਛੇ ਤਰੀਕੇ ਦੇ ਨਾਲ ਨਿਭਾ ਰਹੇ ਨੇ। ਜੈ ਸ਼੍ਰੀ ਬਾਬਾ ਲਾਲ ਜੀ, ਜੈ ਸ਼੍ਰੀ ਬਾਬਾ।
ਬਾਬਾ ਲਾਲ ਦਿਆਲ ਜੀ ਦਾ।
ਦਰਬਾਰ ਕੀ ਜੈ।
ਨਵੇਂ ਸਾਲ ਦੀਆਂ ਸਾਰੀ ਸੰਗਤ ਨੂੰ, ਸਾਰੇ ਕੁੱਲ ਸੰਸਾਰ ਨੂੰ ਲੱਖ ਲੱਖ ਵਧਾਈ। ਮਹਾਰਾਜ ਸਤਿਗੁਰੂ ਬਾਬਾ ਲਾਲ ਦਾ ਆਸ਼ੀਰਵਾਦ ਦੇ ਨਾਲ ਆ ਬੱਸ ਸੇਵਾ ਮਹਾਰਾਜ ਨੇ ਲਾਈ ਦੀ ਆ। ਇਹਦੇ ਵਿੱਚ ਜੋ ਪ੍ਰੋਗਰਾਮ ਹੁੰਦਾ, ਸੰਗਤ ਰਲ ਮਿਲ ਕੇ ਕਰਦੀ ਆ। ਕੁਛ ਆਪ ਜਿੱਦਾਂ ਦੇ ਕਿਸੇ ਦੇ ਵਿਚਾਰ ਹੁੰਦੇ ਆ, ਉੱਦਾਂ ਦਾ ਪ੍ਰੋਗਰਾਮ ਰੱਖਦੇ ਆ। ਅੱਜ ਬੱਸ ਦੇ ਵਿੱਚ ਚਾਹ ਦਾ, ਹੋਰ ਮਤਲਬ ਖਾਣ ਪੀਣ ਦਾ ਸਮਾਨ ਵੰਡਿਆ ਗਿਆ। ਇਹ ਸਾਰੀ ਸੰਗਤ ਨੇ ਵੰਡਿਆ। ਅਸੀਂ ਸਿਰਫ ਮਹਾਰਾਜ ਦੇ ਸੇਵਾਦਾਰ ਆ ਤੇ ਮਹਾਰਾਜ ਸੇਵਾ ਨਿਭਾਉਣ ਵਾਸਤੇ ਸਾਨੂੰ ਸ਼ਕਤੀ ਦੇਵੇ ਬਸ। ਸਤਿਗੁਰੂ ਬਾਬਾ ਲਾਲ ਦਿਆਲ ਜੀ ਦੀ ਜੈ।
ਸਮੂਹ ਸੰਗਤ ਨੂੰ ਤੇ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਤੇ ਦੂਜ ਦੀ ਲੱਖ ਲੱਖ ਵਧਾਈ ਹੋਵੇ। ਫ੍ਰੀ ਬੱਸ ਸੇਵਕਾਂ ਵੱਲੋਂ ਹਰ ਦੂਜ ਤੇ ਇਹ ਬੱਸ ਬਾਬਾ ਲਾਲ ਜੀ ਦੇ ਧਿਆਨਪੁਰ ਧਾਮ ਲੈ ਕੇ ਜਾਈ ਜਾਂਦੀ ਹੈ। ਇਸ ਕਰਕੇ ਸਾਰੀ ਸੰਗਤ ਨੂੰ, ਇੱਥੇ ਆ ਕੇ ਰੁਕ ਗਿਆ ਜੀ। ਸਾਰੀ ਸੰਗਤ ਨੂੰ ਦੂਜ ਅਤੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਵੇ।
ਅੱਛਾ, ਇਹ ਜਿਹੜੇ ਨੌਜਵਾਨ ਕੰਮ ਕਰ ਰਹੇ ਆ, ਇਹ ਕਿੱਦਾਂ ਦਾ ਉਪਰਾਲਾ ਕਰ ਰਹੇ ਆ ਜੀ?
ਇਹ ਨੌਜਵਾਨ ਕੰਮ ਕਰ ਰਹੇ ਆ, ਇਹ ਬਹੁਤ ਚੰਗਾ ਉਪਰਾਲਾ ਕਰ ਰਹੇ ਆ। ਦੇਖੋ ਜੀ, ਫ੍ਰੀ ਬੱਸ ਸੇਵਕਾਂ ਵੱਲੋਂ ਇਹ ਬੜਾ ਵੱਡਾ ਇੱਕ ਉਪਰਾਲਾ ਕੀਤਾ ਗਿਆ ਹੋਇਆ ਆ ਕਿ ਹਰ ਮਹੀਨੇ ਦੇ ਦੂਜ ਤੇ ਫ੍ਰੀ ਬੱਸ ਸੇਵਾ ਹਜ਼ਾਰਾਂ ਸੰਗਤਾਂ ਨੂੰ ਗੁਰਦਾਸਪੁਰ ਤੋਂ ਧਿਆਨਪੁਰ ਧਾਮ ਲੈ ਕੇ ਜਾਂਦੀਆਂ ਨੇ ਤੇ ਮਹਾਰਾਜ ਦੇ ਦਰਸ਼ਨ ਕਰਾਉਂਦੀਆਂ ਨੇ।
ਕੋਈ ਪੈਸਾ ਤਾਂ ਨਹੀਂ ਲਿਆ ਜਾਂਦਾ ਕਿਸੇ ਕੋਲੋਂ?
ਇਸ ਬੱਸ ਵਿੱਚ ਅੱਜ ਤੱਕ ਕਿਸੇ ਕੋਲੋਂ ਵੀ ਪੈਸਾ ਨਹੀਂ ਲਿਆ ਗਿਆ।
ਜੈਕਾਰਾ ਬਾਬਾ ਲਾਲ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਅੱਜ ਸਾਰੀ ਸੰਗਤ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ ਤੇ ਸਾਡੇ ਗੁਰੂ ਮਹਾਰਾਜ ਜੀ ਦਾ ਜਨਮ ਦਿਨ ਹੈ। ਅੱਜ ਦੂਜ ਹੈ, ਦੂਜ ਦਾ ਦਿਹਾੜਾ ਹੈ। ਮਤਲਬ ਕਿ ਹਰ ਵਾਰੀ ਤਰ੍ਹਾਂ ਇਸ ਵਾਰੀ ਵੀ ਬੱਸ ਦੂਜ ਤੇ ਜਾ ਰਹੀ ਹੈ। ਸਾਨੂੰ ਬੜੀ ਖੁਸ਼ੀ ਹੈ, ਸਾਰੀ ਸੰਗਤਾਂ ਨੂੰ ਬੜੀ ਖੁਸ਼ੀ ਹੈ ਕਿ ਇਹ ਦੂਜ ਨਵੇਂ ਸਾਲ ਤੇ ਆਈ ਹੈ। ਅਸੀਂ ਮਹਾਰਾਜ ਦੇ ਦਰਸ਼ਨ ਕਰਾਂਗੇ ਤੇ ਨਵਾਂ ਸਾਲ ਮਨਾਵਾਂਗੇ। ਮੈਂ ਸਾਰਿਆਂ ਅੱਗੇ ਇਹੀ ਦੁਆ ਕਰਦੀ ਹਾਂ ਭਗਵਾਨ ਅੱਗੇ ਕਿ ਸਾਰਿਆਂ ਦੀ ਝੋਲੀਆਂ ਭਰਦਾ ਰਹੇ ਮਹਾਰਾਜ ਤੇ ਐਸਾ ਨਵਾਂ ਸਾਲ ਚੜ੍ਹੇ ਕਿ ਸਾਰੇ ਗੱਜ ਗੱਜ ਹੋਣ ਤੇ ਜੈਕਾਰਾ ਲਾਣ, ਨਾਲੇ ਝੋਲੀਆਂ ਭਰਦੇ ਰਹਿਣ, ਮਾਵਾਂ ਨੂੰ ਪੁੱਤਰ ਦੇਣ। ਐਸਾ ਸਾਲ ਚੜ੍ਹੇ ਕਿ ਦੁਨੀਆ ਤੇ ਜਿਹੜਾ ਹੋਰ ਵੀ ਕਈ ਹੋ ਨੇ, ਕਈ ਹੋਰ ਗੰਦੇ ਕੰਮ ਹੋਣ ਦੇ, ਕੋਈ ਹੈ ਕੋਈ ਲੜਾਈ ਝਗੜਾ, ਕੋਈ ਕਿਸ ਤਰੀਕੇ ਦਾ, ਕੋਈ ਜਾਤੀ ਦਾ, ਕੋਈ ਕੁਛ ਦਾ। ਬਸ ਇਹ ਸਾਲ ਸਾਰਿਆਂ ਵਾਸਤੇ ਸੁੱਖ ਭਰਾ ਚੜ੍ਹੇ ਤੇ ਖੁਸ਼ੀਆਂ ਵਾਲਾ ਚੜ੍ਹੇ। ਜੈਕਾਰਾ ਬਾਬਾ ਲਾਲ ਜੀ ਦਾ, ਬੋਲ ਸਾਚੇ ਦਰਬਾਰ।
ਦੂਜ ਦੀਆਂ ਔਰ ਨਵੇਂ ਸਾਲ ਦੀਆਂ ਸਭ ਸੰਗਤਾਂ ਨੂੰ ਅੱਜ ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ। ਹਰ ਮਹੀਨੇ ਦੀ ਤਰ੍ਹਾਂ ਇਸ ਦਿਨ ਵੀ ਦੂਜ ਤੇ ਬੱਸ ਲੈ ਕਰ ਜਾ ਰਹੇ, ਫ੍ਰੀ ਬੱਸ। ਅੱਜ ਦੇ ਦਿਨ ਜੇ ਬੱਚੇ ਜਿਹੜੇ ਅੱਜ ਲੰਗਰ ਵੀ ਲਾ ਰਹੇ ਆ, ਚਾਹ ਜਿਹਦੇ ਵਿੱਚ ਪੇਸਟੀ, ਪਕੌੜੇ, ਚਾਹ ਦੀ ਸੇਵਾ ਕੀਤੀ ਜਾ ਰਹੀ ਹੈ। ਸਾਰੀ ਸੰਗਤਾਂ ਨੂੰ ਹੁਣੇ ਵੰਡਿਆ ਜਾਏਗਾ। ਇਸ ਲਈ ਸਾਰੀ ਸੰਗਤਾਂ ਖੁਸ਼ਹਾਲ ਹੋ ਕੇ ਜਾਣ ਔਰ ਖੁਸ਼ਹਾਲ ਹੋ ਕੇ ਆਉਣ, ਮਹਾਰਾਜ ਦੇ ਦਰਸ਼ਨ ਬਹੁਤੇ ਬਹੁਤੇ ਕਰਕੇ ਆਉਣ। ਮਹਾਰਾਜ ਸਭ ਨੂੰ ਆਸ਼ੀਰਵਾਦ ਦੇਣ ਆਪਣਾ ਤੇ ਆਸ਼ੀਰਵਾਦ ਨਾਲ ਹੀ ਭੇਜਣ, ਝੋਲੀਆਂ ਭਰ ਕੇ ਭੇਜਣ। ਜੈਕਾਰਾ ਬਾਬਾ ਲਾਲ ਜੀ ਦਾ, ਬੋਲ ਸਾਂਚੇ ਦਰਬਾਰ ਕੀ।
ਬਾਬਾ ਲਾਲ ਜੀ ਦਾ, ਬੋਲ ਸਾਂਚੇ ਦਰਬਾਰ ਕੀ ਜੈ। ਨਵੇਂ ਸਾਲ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ। ਅੱਜ ਨਵੇਂ ਸਾਲ ਤੇ ਬੱਸ ਲੈ ਕੇ ਜਾ ਰਹੇ ਨੇ, ਵਿੱਚ ਪ੍ਰੋਗਰਾਮ ਹੀ ਕਰ ਰਹੇ ਨੇ। ਇਹਨਾਂ ਦਾ ਬਹੁਤ ਵਧੀਆ ਕੰਮ ਹੋ ਰਿਹਾ ਵਾ ਔਰ ਸਾਰੀ ਸੰਗਤ ਨੂੰ ਲੈ ਕੇ ਜਾ ਰਹੇ ਨੇ। ਅੱਜ ਵੱਧ ਤੋਂ ਵੱਧ ਚੜ੍ਹ ਕੇ ਸੰਗਤ ਆ ਰਹੀ ਹੈ, ਇਸ ਕਰਕੇ ਸਾਰੀ ਸੰਗਤ ਨੂੰ ਲੈ ਕੇ ਆ ਰਹੇ ਨੇ। ਜੈਕਾਰਾ ਸ਼੍ਰੀ ਬਾਬਾ ਲਾਲ ਜੀ ਦਾ, ਬੋਲ ਸਾਂਚੇ ਦਰਬਾਰ ਕੀ ਜੈ।
ਅੱਜ ਨਵਾਂ ਸਾਲ ਦੀਆਂ ਮੁਬਾਰਕਾਂ, ਗੁਰੂ ਮਹਾਰਾਜ ਦੇ ਜਨਮ ਦਿਨ ਦੀਆਂ ਸਾਰਿਆਂ ਨੂੰ ਮੁਬਾਰਕਾਂ। ਇੱਥੇ ਕੋਈ ਵੀ ਜਾਂਦਾ ਵਾ, ਝੋਲੀ ਭਰ ਕੇ ਹੀ ਲੈ ਕੇ ਆਂਦਾ, ਪ੍ਰਸ਼ਾਦ ਦੀ ਹੋਵੇ, ਜੋ ਵੀ ਹੋਵੇ। ਸਾਰੇ ਇੱਥੇ ਸਾਰੀ ਦੁਨੀਆ ਨੂੰ ਇਹੀ ਲੱਖ ਲੱਖ ਮੁਬਾਰਕਾਂ ਹੋਣ ਨਵੇਂ ਸਾਲ ਦੀਆਂ, ਨਾਲ ਦੂਜ ਦੀਆਂ।
ਜੈਕਾਰਾ ਸ਼੍ਰੀ ਸਤਿਗੁਰੂ ਬਾਬਾ ਲਾਲ ਜੀ ਦਾ, ਸਾਚੇ ਦਰਬਾਰ ਕੀ ਜੈ। ਨਵੇਂ ਸਾਲ ਦੀਆਂ ਮੁਬਾਰਕਾਂ ਹੋਣ ਸਭ ਨੂੰ, ਮਹਾਰਾਜ ਦੀ ਦੂਜ ਦੀਆਂ ਸਭ ਨੂੰ ਮੁਬਾਰਕਾਂ ਹੋਣ। ਮੇਰੇ ਮਹਾਰਾਜ ਨੂੰ, ਰਾਮ ਸੁੰਦਰ ਦਾਸ ਜੀ ਨੂੰ ਬਹੁਤੀ ਬਹੁਤੀ ਮੁਬਾਰਕ ਹੋਵੇ, ਜਿਨ੍ਹਾਂ ਕੋਲ ਅਸੀਂ ਆਸ਼ੀਰਵਾਦ ਲੈਣ ਵਾਸਤੇ ਚੱਲੇ ਹੈਗੇ ਆ। ਤੇ ਮੇਰੇ ਮਹਾਰਾਜ ਜੀ ਦੀ ਲੰਬੀ ਲੰਬੀ ਉਮਰ ਹੋਵੇ ਨਾ, ਦੁੱਖ ਦਲਿੱਦਰ ਸਭ ਮਹਾਰਾਜ ਜੀ ਕੱਟਣ, ਉਹਨਾਂ ਦਾ ਭਗਵਾਨ ਕੱਟੇ, ਉਹਨਾਂ ਨੂੰ ਤੰਦਰੁਸਤੀ ਮਿਲੇ, ਸਾਨੂੰ ਦਰਸ਼ਨ ਦਿੰਦੇ ਰਹਿਣ ਮਹਾਰਾਜ ਜੀ। ਜਿਸ ਤਰ੍ਹਾਂ ਸਾਡੀਆਂ ਖੁਸ਼ੀਆਂ ਝੋਲੀਆਂ ਭਰਦੇ, ਹਰ ਇੱਕ ਦੀਆਂ ਭਰਦੇ ਰਹਿਣ ਤੇ ਅਸੀਂ ਉਹਨਾਂ ਦੇ ਦਰ ਤੇ ਜਾਂਦੇ ਰਹੀਏ, ਉਹ ਸਾਨੂੰ ਸੱਦਦੇ ਰਹਿਣ ਤੇ ਆਪਾਂ ਜਾਂਦੇ ਰਹੀਏ। ਜੈਕਾਰਾ ਸ਼੍ਰੀ ਸਤਿਗੁਰੂ ਬਾਬਾ ਲਾਲ ਜੀ ਦਾ।